ਹੁਸ਼ਿਆਰਪੁਰ ਦੇ ਪਿੰਡਾਂ ਦੇ ਵਿੱਚ
ਵੀਡੀਓ ਕਾਹਨੂੰ ਬਣਾ ਕੇ ਪਾਉਣਾ ਹੁੰਦਾ ਉਹ
live ਹੋਏ ਆ।
ਨੂੰ ਜਾਂਦਾ ਸੀ ਤੈਂ ਫਿਰ
ਪਾਣੀ ਦੇਖੋ ਕਿੰਨੇ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ ਅੱਜ।
ਟੱਪੂ ਆ ਜਾ।
ਇੱਕ ਸਾਡਾ ਉਹ ਡੱਬੂ ਆ ਪਰਲੇ ਪਾਸੇ ਬਾਰਡਰ ਪਾਰ ਕੀਤਾ ਹੈ, ਹੁਣ ਉਹ ਕਰਦਾ ਨਹੀਂ ਪਿਆ, ਡਰਦਾ। ਆ ਜਾ ਓਏ। ਦੇਖੋ ਤੁਸੀਂ ਫਸਲਾਂ ਦਾ ਨੁਕਸਾਨ, ਬਹੁਤ ਜ਼ਿਆਦਾ ਮੀਂਹ ਪੈ ਰਿਹਾ ਆ। ਰਾਤ ਦਾ ਮੈਨੂੰ ਲੱਗਦਾ ਬਾਰਾਂ ਇੱਕ ਵਜੇ ਤੋਂ ਸਟਾਰਟ ਪੈਂਦਾ ਪਿਆ ਮੀਂਹ ਨਾ ਇਹ ਵਾਲਾ।
ਇਹ ਸਵੇਰੇ ਆ ਤਿੰਨ ਵਜੇ।
ਉੱਨੀ ਸੌ ਅਠਾਸੀ ਦੇ ਵਿੱਚ ਇਹ ਕੰਮ ਹੋਇਆ ਸੀਗਾ ਨਾ, ਉੱਨੀ ਸੌ ਅਠਾਸੀ ਵਿੱਚ ਦੱਸਦੇ ਸਾਡੇ ਸਿਆਣੇ ਬੰਦੇ ਬਜ਼ੁਰਗ, ਇਹਨਾਂ ਨੂੰ ਪਤਾ ਹੈ ਵੀ ਕਿ ਉੱਨੀ ਸੌ ਅਠਾਸੀ ਵਿੱਚ ਇਹ ਕੰਮ ਹੋਇਆ ਸੀਗਾ ਅੱਜ ਜੋ ਹੋਇਆ, ਤੇ ਅੱਜ ਵੀ ਉਹ ਹਾਲਾਤ ਆ ਜਿਹੜੇ ਸੁਧਰੇ ਨਹੀਂ ਹੈਗੇ।
ਆਹੋ ਆਹੋ। ਆ ਵੱਟ ਨਾਲ ਲੱਗ ਗਿਆ ਸੀਗਾ ਜੀ, ਆ ਸਾਡੀ ਨਾਲ ਆ ਸਾਡੀ ਵੱਟ ਨਾਲ ਪਾਣੀ ਲੱਗ ਗਿਆ ਸੀਗਾ।
ਹੈਂ, ਐਸ ਵੱਟ ਨਾਲ ਪਾਣੀ ਲੱਗ ਗਿਆ ਸੀ ਨਾ ਅੱਗੇ,
ਆ ਝੋਨੇ ਵਾਲੀ ਨਾਲ ਟਿੱਬਾ ਆਇਆ ਇਹ।
ਝੋਨੇ ਵਾਲੇ ਨਾਲ। ਹਾਂ, ਤੇ ਪਿੱਛੋਂ ਹਜੇ ਤਾਂ ਪਾਣੀ ਰੁਕਿਆ ਹੋਇਆ, ਫਿਰ ਵੀ ਪਾਣੀ ਆਇਆ ਨਹੀਂ ਹੈਗਾ। ਤੁਸੀਂ ਦੇਖੋ, ਫਿਰ ਵੀ ਦੇਖ ਸਕਦੇ ਆ ਕਿੰਨੇ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ ਪਾਣੀ।
ਮਗਰ ਯਾਰ ਡਿੱਕਾ ਆ, ਦਰਖਤ ਕਰਕੇ ਪਾਣੀ ਰੁਕ ਜਾਂਦਾ ਆ ਹੁਣ।